Hypnosis ਇੱਕ ਤਰੀਕਾ ਹੈ ਆਪਣੇ ਮਾਈਂਡ ਨੂੰ ਨਵੀਂ ਸੋਚ ਦੇਣ ਦਾ ਔਰ ਆਪਣੇ ਪੈਟਰਨਸ, ਜਿਹੜੇ ਪੁਰਾਣੇ ਪੈਟਰਨਸ ਹੈ, ਨੈਗੇਟਿਵ ਪੈਟਰਨਸ ਹੈ, ਉਹਨਾਂ ਨੂੰ ਬਦਲ ਕੇ ਨਵੇਂ ਪੈਟਰਨਸ ਐਡ ਕਰਨ ਦਾ। ਨਵੇਂ ਪੈਟਰਨ ਨਾਲ ਕੀ ਹੋਏਗਾ? ਨਵੀਂ ਲਾਈਫ, ਨਵੀਂ ਸੋਚ। ਔਰ ਜੇ ਨਵੀਂ ਸੋਚ ਔਰ ਨਵੀਂ ਲਾਈਫ ਉਹ ਕਿੱਦਾਂ ਹੋਏਗੀ? ਜਦੋਂ ਤੁਹਾਡਾ ਰਿਐਕਸ਼ਨ ਦਾ ਤਰੀਕਾ ਹੀ ਬਦਲ ਜਾਏਗਾ। ਸਪੋਜ਼ ਤੁਹਾਨੂੰ ਆਪਣੀ ਮਦਰ ਇਨ ਲਾਅ 'ਤੇ ਬਹੁਤ ਗੁੱਸਾ ਆਉਂਦਾ ਹੈ ਜਾਂ ਆਪਣੀ ਭੈਣ ਜਾਂ ਭਰਾ ਜਾਂ ਹਸਬੈਂਡ ਦੇ ਨਾਲ ਬੜੀ ਲੜਾਈ ਰਹਿੰਦੀ ਹੈ, ਤੁਸੀਂ ਜਾ ਕੇ ਹਿਪਨੋਥੈਰੇਪੀ ਦੇ ਸੈਸ਼ਨ 'ਚ ਪੂਰਾ ਗੁੱਸਾ ਨਿਕਾਲ ਕੇ ਉਹਨੂੰ ਹੀਲ ਕਰਦੇ ਹੋ, ਤੁਹਾਡੀ ਕਪੈਸਿਟੀ ਉਸ ਰਿਸ਼ਤੇ ਨੂੰ ਖੁਸ਼ੀ ਦੇ ਨਾਲ ਦੇਣ ਦੀ ਹੋਰ ਵੱਧ ਜਾਂਦੀ ਹੈ। ਮਤਲਬ ਇੱਕ ਨਵਾਂ ਪੈਟਰਨ ਦਿਮਾਗ ਦੇ ਵਿੱਚ ਐਡ ਹੋ ਜਾਂਦਾ ਹੈ। ਇੱਕ ਮੈਂ ਅੱਜ ਇਸੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟੈਕਨੀਕ ਸਿਖਾਉਂਗੀ ਜਿਹਨੂੰ ਸੈਲਫ hypnosis ਦਾ ਹੀ ਪਾਰਟ ਕਹਿੰਦੇ ਆ। ਬਹੁਤ ਲੋਕਾਂ ਨੂੰ ਪ੍ਰੋਬਲਮ ਹੈ ਕਿ ਸਾਨੂੰ ਨੀਂਦ ਨਹੀਂ ਆਉਂਦੀ। hypnosis ਦੀ ਇਸ ਟੈਕਨੀਕ ਨੂੰ ਯੂਜ਼ ਕਰਕੇ ਦੇਖੋ, ਨੀਂਦ ਬੜੀ ਸਿੰਪਲ ਹੈ। ਜਿੱਦਾਂ ਜੇ ਤੁਹਾਨੂੰ ਦੱਸਾਂ ਕਿ ਅਸੀਂ ਹਰ ਜਿਹੜੇ ਹਿਪਨੋਥੈਰੇਪੀ ਦੇ ਸੈਸ਼ਨ ਹੁੰਦੇ ਆ, ਉਹਦੇ ਵਿੱਚ ਬਾਡੀ ਨੂੰ ਪਹਿਲਾਂ ਇਹ ਹਿਪਨੋਟਿਕ ਸਲੀਪ ਦੇ ਵਿੱਚ ਲੈ ਕੇ ਜਾਂਦੇ ਆ। ਉਸ ਹਿਪਨੋਟਿਕ ਸਲੀਪ, ਉਸ ਹਿਪਨੋਟਿਕ ਹੈਕ ਨੂੰ ਹੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਹ ਤਿੰਨ ਸਟੈਪ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ। ਪਹਿਲਾ ਸਟੈਪ ਹੈ ਕਿ ਤੁਸੀਂ ਜਿੱਥੇ ਲੇਟੇ ਹੋਏ ਹੋ ਉੱਥੋਂ ਉੱਪਰ ਦੇਖਣਾ ਸ਼ੁਰੂ ਕਰੋ। ਉੱਪਰ ਮਤਲਬ ਇੱਦਾਂ ਜਿੱਦਾਂ ਅਸੀਂ ਲੇਟੇ ਹੋਏ ਹਾਂ ਔਰ ਉੱਪਰ ਦੇਖਣਾ ਸ਼ੁਰੂ ਕਰਦੇ ਹਾਂ। ਜਦੋਂ ਅਸੀਂ ਉੱਪਰ ਦੇਖਦੇ ਹਾਂ ਨਾ, ਤਾਂ ਬ੍ਰੇਨ ਨੂੰ ਸਿਗਨਲ ਜਾਂਦਾ ਹੈ ਕਿ ਤੁਸੀਂ ਸੌਣਾ ਚਾਹ ਰਹੇ ਹੋ। ਕਿਉਂਕਿ ਜੇ ਤੁਸੀਂ ਧਿਆਨ ਨਾਲ ਦੇਖੋ, ਜਿਹੜਾ ਸੁੱਤਾ ਪਿਆ ਬੰਦਾ ਹੁੰਦਾ ਹੈ ਨਾ, ਉਹਦੀਆਂ ਆਈਲਿਡਸ ਕਦੀ ਖੋਲ੍ਹ ਕੇ ਦੇਖੋ, ਉਹਦੀਆਂ ਅੱਖਾਂ ਉੱਪਰ ਨੂੰ ਚੜ੍ਹੀਆਂ ਹੁੰਦੀਆਂ। ਉਹ ਕਿਉਂ ਚੜ੍ਹੀਆਂ ਹੁੰਦੀਆਂ? ਜਦੋਂ ਰਿਲੈਕਸਡ ਸਾਡਾ ਮਾਈਂਡ ਹੁੰਦਾ ਹੈ, ਉਦੋਂ ਸਾਡੇ ਆਈਬੋਲਸ ਪਿੱਛੇ ਨੂੰ ਚਲੇ ਜਾਂਦੇ ਹੈ ਔਰ ਜਦੋਂ ਅਸੀਂ ਕੌਨਸ਼ੀਅਸਲੀ ਅੱਖਾਂ ਨੂੰ ਉੱਪਰ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਦੋਂ ਬ੍ਰੇਨ ਨੂੰ ਮੈਸੇਜ ਜਾਂਦਾ ਹੈ ਕਿ ਮੈਂ ਹੁਣ ਸੌਣਾ ਚਾਹ ਰਿਹਾ। ਇਹ ਪਹਿਲਾ ਸਟੈਪ ਹੈ ਕਿ ਤੁਸੀਂ ਉੱਪਰ ਦੇਖਣਾ। ਫਿਰ ਉਸ ਤੋਂ ਬਾਅਦ ਦੂਸਰਾ ਸਟੈਪ ਹੈ ਲੈਫਟ ਰਾਈਟ ਲੈਫਟ ਰਾਈਟ ਲਗਾਤਾਰ ਦੇਖਣਾ। ਇਹਦੇ ਵਿੱਚ ਕੀ ਹੁੰਦਾ ਹੈ, ਅਸੀਂ ਉਹਨਾਂ ਮਸਲਸ ਨੂੰ ਯੂਜ਼ ਕਰਦੇ ਹਾਂ ਜਿਨ੍ਹਾਂ ਮਸਲਸ ਨੂੰ ਅਸੀਂ ਰੈਗੂਲਰਲੀ ਨਹੀਂ ਆਮ ਤੌਰ 'ਤੇ ਯੂਜ਼ ਕਰਦੇ। ਲੈਫਟ ਰਾਈਟ ਲੈਫਟ ਰਾਈਟ ਇੱਦਾਂ ਦੇਖਣਾ। ਉਹਦੇ ਨਾਲ ਕੀ ਹੋਏਗਾ, ਜਦੋਂ ਉਹ ਕਦੀ ਕਦੀ ਯੂਜ਼ ਹੋਣ ਵਾਲੀਆਂ ਮਸਲਸ ਅਸੀਂ ਯੂਜ਼ ਕਰਾਂਗੇ ਤਾਂ ਬ੍ਰੇਨ ਨੂੰ ਲੱਗੇਗਾ ਕਿ ਇਹ ਤਾਂ ਥੱਕ ਗਏ ਹੈ ਔਰ ਥੱਕ ਕੇ ਅੱਖਾਂ ਬੰਦ ਹੋ ਜਾਏਗੀਆਂ ਔਰ ਅੱਖਾਂ ਬੰਦ ਹੋ ਜਾਏਗੀਆਂ। ਪਹਿਲਾਂ ਤੁਸੀਂ ਅੱਖਾਂ ਉੱਪਰ ਨੂੰ ਦੇਖ ਕੇ ਬ੍ਰੇਨ ਨੂੰ ਮੈਸੇਜ ਦਿੱਤਾ ਕਿ ਮੈਂ ਸੌਣਾ ਚਾਹ ਰਿਹਾ, ਫਿਰ ਲੈਫਟ ਰਾਈਟ ਦੇਖ ਕੇ ਅਸੀਂ ਬ੍ਰੇਨ ਨੂੰ ਥੋੜ੍ਹਾ ਜਿਹਾ ਥਕਾ ਦਿੱਤਾ। ਤੀਸਰੇ ਸਟੈਪ ਦੇ ਵਿੱਚ ਕੀ ਹੋਏਗਾ, ਤੁਸੀਂ ਲੈਫਟ ਰਾਈਟ ਦੇਖਣ ਤੋਂ ਬਾਅਦ ਜਦੋਂ ਅੱਖਾਂ ਹੈਵੀ ਹੋ ਕੇ ਬੰਦ ਹੋ ਜਾਏਗੀਆਂ, ਉਦੋਂ ਤੁਸੀਂ ਕੀ ਕਰਨਾ ਹੈ, ਰਿਵਰਸ ਕਾਊਂਟ ਕਰਨਾ ਹੈ। 100 ਤੋਂ ਰਿਵਰਸ ਕਾਊਂਟ ਕਰਨਾ। ਰਿਵਰਸ ਕਾਊਂਟ ਕਰਨ ਲਈ ਜਿਹਨੂੰ ਅਸੀਂ ਕਹਿੰਦੇ ਹਾਂ ਥੋੜ੍ਹਾ ਜਿਹਾ ਤੁਹਾਡੀ ਬ੍ਰੇਨ ਦੀ ਜਿਹੜੀ ਕਪੈਸਿਟੀ ਔਰ ਪਾਵਰ ਯੂਜ਼ ਹੁੰਦੀ ਹੈ। ਪਹਿਲਾਂ ਤੁਸੀਂ ਮਸਲਸ ਨੂੰ ਥਕਾ ਲਿਆ, ਫਿਰ ਤੁਸੀਂ ਬ੍ਰੇਨ ਦੀ ਐਕਟੀਵਿਟੀ ਕਾਊਂਟ ਕਰਕੇ, ਮਤਲਬ ਦਿਮਾਗ ਤਾਂ ਚੱਲ ਰਿਹਾ ਨਾ, 100 99 ਦਿਮਾਗ ਚਲਾਉਣਾ ਸ਼ੁਰੂ ਹੋਣਗੇ, ਤਾਂ ਉਹ 100 ਤੋਂ 0 ਤੱਕ ਆਂਦੇ ਆਂਦੇ ਥੱਕ ਜਾਏਗਾ ਔਰ ਥੱਕ ਕੇ ਤੁਸੀਂ ਆਰਾਮ ਦੇ ਨਾਲ ਗਹਿਰੀ ਨੀਂਦ 'ਚ ਸੋ ਜਾਓਗੇ। ਇਹ ਤਿੰਨੋਂ ਸਟੈਪਸ ਅਸੀਂ ਬਹੁਤ ਵਾਰੀ ਹਿਪਨੋਥੈਰੇਪੀ ਦੇ ਸੈਸ਼ਨਸ ਦੇ ਵਿੱਚ ਇਨੀਸ਼ੀਅਲੀ ਬੰਦੇ ਨੂੰ ਕੌਨਸ਼ੀਅਸ ਮਾਈਂਡ ਨੂੰ ਰਿਲੈਕਸ ਕਰਨ ਲਈ ਯੂਜ਼ ਕਰਦੇ ਹਾਂ। ਇਹ ਹੈਕ ਜਿਹੜੀ ਹੈ, ਤੁਸੀਂ ਵੀ ਟਰਾਈ ਕਰਕੇ ਦੱਸਣਾ, ਮੈਨੂੰ ਕਮੈਂਟਸ ਦੇ ਵਿੱਚ ਦੱਸਣਾ ਜਾਂ ਮੇਰੀ ਪਰਸਨਲ ਜਿਹੜੇ ਸੈਸ਼ਨਸ ਹੈ ਉਹਨਾਂ 'ਚ ਦੱਸਣਾ ਕਿ ਤੁਹਾਨੂੰ ਕੀ ਫਾਇਦਾ ਹੋਇਆ। ਨੀਂਦ ਦੀ ਦਵਾਈਆਂ ਤਾਂ ਲਾਸਟ ਰਿਜ਼ੋਰਟ ਹੋਣਾ ਚਾਹੀਦਾ। ਬਹੁਤ ਟੈਕਨੀਕਸ ਹੈ ਜਿਨ੍ਹਾਂ ਨੂੰ ਯੂਜ਼ ਕਰਕੇ ਅਸੀਂ ਆਰਾਮ ਦੀ ਨੀਂਦ ਸੌ ਸਕਦੇ ਹਾਂ ਔਰ ਹਿਪਨੋਥੈਰੇਪੀ ਦੀ ਟੈਕਨੀਕ ਨੂੰ ਯੂਜ਼ ਕਰੋਗੇ ਤਾਂ ਇਹ ਟੈਕਨੀਕਲੀ ਸਾਇੰਟੀਫਿਕ ਵੀ ਹੈ। Thank you.